ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਆਓ ਰਸਨਾ ਪਵਿੱਤਰ ਕਰੋ, ਫਤਿਹ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਬਾਣੀ ਦਾ ਫਰਮਾਨ ਹੈ, ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਤੇ ਮਹਾਰਾਜ ਕਹਿੰਦੇ, ਇਹ ਜਿਹੜਾ ਸਰੀਰ ਹੈ, ਇਹੀ ਉਹ ਧਰਮ ਹੈ ਤੇ ਇਹਦੇ ਅੰਦਰ ਹੀ ਉਹ ਪਰਮਾਤਮਾ ਜਿਹੜਾ ਆ, ਉਹਦੀ ਜੋਤ ਨਿਵਾਸ ਕਰਦੀ ਹੈ, ਉਹਦੀ ਜੋਤ ਵਸਦੀ ਹੈ। ਇਹ ਭੁਲੇਖਾ ਨਾ ਖਾਇਓ ਕਿ ਵਾਹਿਗੁਰੂ ਕਿਤੇ ਹੋਰ ਰਹਿੰਦਾ ਆ। ਸੋ ਇਸ ਤਰ੍ਹਾਂ ਦੇ ਉਪਦੇਸ਼ ਦੇ ਕੇ ਆਪ ਕਹਿਣ ਲੱਗੇ ਕਿ ਦੇਖੋ, ਤੁਸੀਂ ਵਾਹਿਗੁਰੂ ਬਣ ਗਏ। ਖਾਲਸਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਕੋਲ ਨਹੀਂ ਰੱਖਿਆ, ਮਲਕੀਅਤ ਆਪਣੇ ਕੋਲ ਨਹੀਂ ਰੱਖੀ। ਮਹਾਰਾਜ ਕਹਿੰਦੇ, ਮੈਂ ਤਾਂ ਆਪ ਖਾਲਸੇ ਵਿੱਚ ਸ਼ਾਮਲ ਹੋ ਗਿਆ, ਇਸ ਕਰਕੇ ਮੈਂ ਤੇ ਤੁਸੀਂ ਇੱਕੋ ਹੀ ਹੋ ਗਏ ਆ। ਹੁਣ ਜਿਹੜਾ ਖਾਲਸਾ ਹੈ ਨਾ, ਉਹ ਵਾਹਿਗੁਰੂ ਦਾ ਬਣ ਗਿਆ ਏ। ਤੇ ਜਿਹੜਾ ਵਾਹਿਗੁਰੂ ਦਾ ਖਾਲਸਾ ਹੁੰਦਾ ਏ, ਵਾਹਿਗੁਰੂ ਦੀ ਕਦੇ ਹਾਰ ਨਹੀਂ ਹੁੰਦੀ, ਉਹ ਸਦਾ ਜਿੱਤਦਾ ਹੈ, ਕਦੇ ਹਾਰਦਾ ਨਹੀਂ। ਇਸ ਕਰਕੇ ਯਾਦ ਰੱਖਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵੀ ਵਾਹਿਗੁਰੂ ਦਾ ਏ ਤੇ ਫਤਿਹ ਵੀ ਕਿਹਦੀ ਹੈ? ਵਾਹਿਗੁਰੂ ਦੀ। ਜਿੰਨਾ ਚਿਰ ਵਾਹਿਗੁਰੂ ਦੇ ਬਣੇ ਰਹੋਗੇ, ਵਾਹਿਗੁਰੂ ਦੀ ਫਤਿਹ ਹੁੰਦੀ ਰਹਿਣੀ ਹੈ। ਜਦੋਂ ਤੁਸੀਂ ਵਾਹਿਗੁਰੂ ਨੂੰ ਪਿੱਠ ਦਿਖਾਓਗੇ, ਪਿੱਠ ਮੋੜ ਲਓਗੇ, ਉਦੋਂ ਤੁਹਾਡੀ ਫਤਿਹ ਨਹੀਂ ਹੋਣੀ, ਹਾਰ ਹੋ ਜਾਣੀ ਹੈ। ਕਿਉਂਕਿ ਪਰਮੇਸ਼ਰ ਤੋਂ ਭੁੱਲ ਕੇ ਕੀ ਹੁੰਦਾ ਆ, ਮਹਾਰਾਜ ਫਰਮਾਨ ਕਰਦੇ ਨੇ, ਕੋਟ ਬਿਗਨ ਤਿਸ ਲਾਗਤੇ ਜਿਸ ਨੂੰ ਵਿਸਰੇ ਨਾਉ। ਜਿਹਨੂੰ ਉਸ ਵਾਹਿਗੁਰੂ ਦਾ, ਪਰਮ ਪਿਤਾ ਦਾ ਨਾਉ ਵਿਸਰ ਜਾਂਦਾ ਹੈ ਨਾ, ਉਹਨੂੰ ਸਾਰੇ ਜਿਹੜੇ ਕਰੋੜਾਂ ਵਿਘਨ ਆ ਕੇ ਚੰਬੜ ਜਾਂਦੇ ਨੇ। ਸੋ ਉਹਨੂੰ ਹਮੇਸ਼ਾ ਯਾਦ ਰੱਖੋ, ਵਾਹਿਗੁਰੂ ਨਾਲ, ਪਰਮੇਸ਼ਰ ਨਾਲ ਜੁੜੇ ਰਹਿਣਾ ਹੈ। ਤੇ ਜਿੰਨਾ ਚਿਰ ਵਾਹਿਗੁਰੂ ਨਾਲ ਜੁੜੇ ਰਹਾਂਗੇ, ਪਰਮੇਸ਼ਰ ਦਾ ਜਿਹੜਾ ਤੇਜ ਹੈ, ਉਹ ਰੋਮ ਰੋਮ ਵਿੱਚ ਰਮਿਆ ਜਾਵੇਗਾ। ਅੱਖਾਂ ਵਿੱਚ ਪਰਮੇਸ਼ਰ ਦਿਖੇਗਾ, ਕੰਨਾਂ ਵਿੱਚ ਪਰਮੇਸ਼ਰ ਸੁਣੇਗਾ, ਬੁੱਧੀ ਨੂੰ ਪਰਮੇਸ਼ਰ ਹੀ ਲਾਏਗਾ। ਜਦੋਂ ਤੁਸੀਂ ਪਰਮੇਸ਼ਵਰ ਦੇ ਬਣ ਗਏ, ਪਰਮੇਸ਼ਵਰ ਸਾਰਿਆਂ ਦਾ ਦਾਤਾ ਹੈ ਤੇ ਫਿਰ ਤੁਹਾਡੇ ਵਿੱਚ ਵੀ ਜਲਾਲ ਰਹੇਗਾ। ਸੋ ਪਰਮੇਸ਼ਵਰ ਦਾ ਹੋ ਗਿਆ, ਜੋ ਵੀ ਪਰਮੇਸ਼ਵਰ ਦਾ ਹੋ ਕੇ ਰਹਿੰਦਾ ਏ, ਤੇ ਉਹਦਾ ਜਲਾਲ, ਜੋ ਉਹਦਾ ਰੁਤਬਾ ਏ, ਉਹ ਫਿਰ ਸਾਰਿਆਂ ਨਾਲੋਂ ਉੱਚਾ ਹੁੰਦਾ ਏ। ਸੋ ਜਿਵੇਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਆਪਣਾ ਆਪ ਹੀ ਸੌਂਪਤਾ ਗੁਰੂ ਨੂੰ, ਫਿਰ ਉਹਨੂੰ ਮੌਤ ਵੀ ਉਹਨਾਂ ਨੂੰ ਹਰਾ ਨਾ ਸਕੀ, ਮੌਤ ਨੂੰ ਵੀ ਗੋਡੇ ਟੇਕਣੇ ਪਏ। ਐਸੀ ਸ਼ਹੀਦੀ ਪ੍ਰਾਪਤ ਕੀਤੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ। ਐਸਾ ਪ੍ਰੇਮ ਕੀਤਾ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਕਿ ਐਸੀ ਐਗਜ਼ਾਮਪਲ ਸੈੱਟ ਕੀਤੀ ਸਾਡੇ ਵਾਸਤੇ। ਸਾਧ ਸੰਗਤ ਜੀ, ਕੋਈ ਉਸ ਸਾਹਮਣੇ ਆ ਹੀ ਨਹੀਂ ਸਕਦਾ ਜਿਹੜਾ ਉਸ ਪਰਮਾਤਮਾ ਦਾ ਹੋ ਜਾਵੇ। ਵੱਡਿਆਂ ਵੱਡਿਆਂ ਦੀ ਹਾਰ ਹੋ ਜਾਂਦੀ ਹੈ ਕਿਉਂਕਿ ਉਹ ਪਰਮੇਸ਼ਵਰ ਨੂੰ ਭੁੱਲ ਜਾਂਦੇ ਨੇ, ਪਰਮੇਸ਼ਵਰ ਨੂੰ ਪਿੱਠ ਦੇ ਦਿੰਦੇ ਨੇ। ਤੇ ਮਹਾਰਾਜ ਦਾ ਫਰਮਾਨ ਹੈ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਕਹਿਣ ਲੱਗੇ, ਖਾਲਸਾ ਜੀ, ਇਹ ਜੋ ਆਦਰਸ਼ ਪ੍ਰਗਟ ਹੋਇਆ ਏ, ਜੇ ਤੁਹਾਨੂੰ ਪਦਵੀ ਦਿੱਤੀ ਹੈ, ਤੁਸੀਂ ਅਕਾਲ ਪੁਰਖ ਦੀ ਫੌਜ ਬਣ ਗਏ ਹੋ। ਅਕਾਲ ਪੁਰਖ ਦੀ ਫੌਜ ਵਾਸਤੇ ਸਾਰਾ ਸੰਸਾਰ ਉਹਨਾਂ ਦਾ ਹੁੰਦਾ ਹੈ, ਭਾਵੇਂ ਦਰਖਤ ਹੋਣ, ਭਾਵੇਂ ਜੀਵ ਜੰਤੂ ਹੋਣ, ਭਾਵੇਂ ਬੰਦੇ ਹੋਣ, ਸਾਰਿਆਂ ਦੇ ਵਿੱਚ ਅਮਨ ਕਾਇਮ ਰੱਖਣਾ, ਸਾਰਿਆਂ ਦੇ ਦੁੱਖ ਦੂਰ ਕਰਨੇ, ਇਹ ਡਿਊਟੀ ਤੁਹਾਡੀ ਹੋ ਗਈ। ਤੇ ਇਹ ਡਿਊਟੀ ਨੂੰ ਬਖੂਬੀ ਨਾਲ ਨਿਭਾ ਰਹੇ ਨੇ ਸ਼ਹੀਦ ਸਿੰਘ। ਸ਼ਹੀਦੀ ਫੌਜਾਂ ਜੋ ਗੁਰੂ ਕੀ ਲਾਡਲੀਆਂ ਫੌਜਾਂ ਨੇ, 96 ਕਰੋੜ ਦੀ ਗਿਣਤੀ ਦੇ ਵਿੱਚ ਸਾਧ ਸੰਗਤ ਜੀ ਸ਼ਹੀਦ ਸਿੰਘ ਜਿਹੜੇ ਨੇ ਅੱਜ ਵੀ ਸੰਸਾਰ ਦੇ ਵਿੱਚ ਵਿਚਰ ਕੇ ਸਾਰੀ ਲੋਕਾਈ ਦਾ ਭਲਾ ਕਰ ਰਹੇ ਨੇ। ਤੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਵੀ ਉਸੇ ਤਰੀਕੇ ਨਾਲ ਸੰਗਤ ਦਾ ਭਲਾ ਕਰ ਰਹੇ ਨੇ, ਕਿਉਂਕਿ ਖਾਲਸਾ ਜਿਹੜੀ ਅਕਾਲ ਪੁਰਖ ਕੀ ਫੌਜ ਹੈ ਤੇ ਖਾਲਸਾ ਜਿੰਨੀ ਵੀ ਧਰਤੀ ਤੇ ਜੀਵ ਜੰਤੂ ਨੇ ਸਾਰੇ ਅਕਾਲ ਪੁਰਖ ਦੇ ਹੁਕਮ ਦੇ ਅੰਦਰ ਰਹਿ ਰਹੇ ਨੇ। ਤੇ ਇਹਨਾਂ ਦਾ ਜਿਹੜਾ ਧਿਆਨ ਰੱਖਣਾ, ਇਹਨਾਂ ਦੇ ਦੁੱਖ ਦੂਰ ਕਰਨੇ, ਉਹ ਡਿਊਟੀ ਲੱਗੀ ਹੋਈ ਹੈ। ਸਾਧ ਸੰਗਤ ਜੀ, ਸ਼ਹੀਦ ਸਿੰਘਾਂ ਦੀ ਕਾਰ ਹੋਇਆ ਕਰਦੀ ਹੈ ਦੁਨੀਆ ਦਾ ਭਲਾ ਕਰਨਾ। ਤੇ ਮੂਰਖ ਲੋਕ ਨੇ ਜਿਹੜੇ ਸ਼ਹੀਦ ਸਿੰਘਾਂ ਤੇ ਸ਼ੰਕੇ ਕਰਦੇ ਨੇ, ਖਿਲਾਫ ਪ੍ਰਚਾਰ ਕਰਦੇ ਨੇ ਸਾਧ ਸੰਗਤ ਜੀ। ਪਰ ਸ਼ਹੀਦ ਸਿੰਘ ਜਿਹੜੇ ਨੇ, ਇਹਨਾਂ ਦੀ ਡਿਊਟੀ ਵਾਹਿਗੁਰੂ ਵੱਲੋਂ, ਅਕਾਲ ਪੁਰਖ ਵੱਲੋਂ ਲੱਗੀ ਹੋਈ ਹੈ। ਸਾਧ ਸੰਗਤ, ਜਦ ਤੁਸੀਂ ਇਸ ਆਦਰਸ਼ ਤੇ ਖੜੇ ਰਹੋਗੇ, ਪਰਮੇਸ਼ਵਰ ਤੋਂ ਇਲਾਵਾ ਕਿਸੇ ਹੋਰ ਪਾਸੇ ਨਹੀਂ ਭਟਕੋਗੇ, ਕਿਸੇ ਰਸਮ ਰਿਵਾਜ ਭਰਮ ਭੇਖ ਤੋਂ ਨਿਆਰੇ ਰਹੋਗੇ, ਓਨੀ ਦੇਰ ਤੱਕ ਜਿਹੜਾ ਸੰਬੰਧ ਅਕਾਲ ਪੁਰਖ ਨਾਲ ਜੁੜਿਆ ਰਹਿਣਾ ਆ। ਜਦੋਂ ਤੁਸੀਂ ਆਪਣੇ ਭੇਖ ਤੋਂ ਭੇਖੀ ਬਣ ਜਾਓਗੇ, ਆਪਣੇ ਪੰਥ ਤੋਂ ਟੁੱਟ ਜਾਓਗੇ, ਫਿਰ ਸਾਰਾ ਤੇਜ ਉੱਜੜ ਜਾਏਗਾ, ਸਾਰਾ ਤੇਜ ਜਿਹੜਾ ਖਤਮ ਹੋ ਜਾਏਗਾ। ਕਿਉਂਕਿ ਤੇਜ ਹੀ ਇਹ ਬਾਣੀ ਦਾ ਹੈ, ਤੇਜ ਹੀ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਕੀਤਾ ਹੋਇਆ ਹੈ। ਅਕਾਲ ਪੁਰਖ ਦਾ ਤੇਜ, ਅਕਾਲ ਪੁਰਖ ਦਾ ਸਗੋਂ ਤੁਸੀਂ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ ਤਾਂ ਫਤਿਹ ਹੋਣੀ ਹੈ। ਵਾਹਿਗੁਰੂ ਜੀ ਦਾ ਤੇਜ ਤੁਹਾਡੇ ਵਿੱਚ ਰਹਿਣਾ ਹੈ। ਜਦੋਂ ਤੁਸੀਂ ਪਿੱਠ ਮੋੜ ਲਓਗੇ, ਸ਼ਰਾਬਾਂ ਕਬਾਬਾਂ, ਝਗੜੇ ਝਾਟੇ, ਖੁਦਗਰਜ਼ੀਆਂ ਦੇ ਵਿੱਚ ਆ ਜਾਓਗੇ, ਫਿਰ ਮੈਂ ਪ੍ਰਤੀਤ ਨਹੀਂ ਕਰਨੀ। ਮਹਾਰਾਜ ਕਹਿੰਦੇ, ਇਹ ਪੰਥ ਮੇਰਾ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਪਰ ਕਹਿੰਦੇ ਮੈਂ ਇੱਥੋਂ ਗਿਆ ਥੋੜ੍ਹੀ ਆ ਕਿਤੇ। ਪੰਥ ਖਾਲਸਾ ਖੇਤੀ ਮੇਰੀ, ਕਰੂੰ ਸੰਭਾਲ ਮੈਂ ਤਿਸ ਕੇਰੀ।
ਮਹਾਰਾਜ ਕਹਿੰਦੇ, ਇਹ ਪੰਥ ਖਾਲਸਾ ਮੇਰੀ ਖੇਤੀ ਹੈ। ਜਿਵੇਂ ਇੱਕ ਕਿਸਾਨ ਖੇਤੀ ਦਾ ਦੇਖਭਾਲ ਕਰਦਾ ਆ, ਧਿਆਨ ਰੱਖਦਾ, ਇਸੇ ਤਰੀਕੇ ਨਾਲ ਮੈਂ ਆਪਣੇ ਪੰਥ ਦੀ ਪਾਲਣਾ ਕਰਦਾ ਆ, ਧਿਆਨ ਰੱਖਦਾ ਆ। ਤੇ ਕਹਿਣ ਲੱਗੇ, ਮਹਾਰਾਜ, ਪਦਵੀ ਕਿੱਡੀ ਕੁ ਹੈ ਖਾਲਸੇ ਦੀ? ਮਹਾਰਾਜ ਕਹਿੰਦੇ, ਪਦਵੀ ਤਾਂ ਇਹਦੀ ਬਹੁਤ ਉੱਚੀ ਹੈ। ਆਤਮ ਰਸ ਜਿਹ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮਹਿ ਮੋਹ ਮਹਿ ਤਾਸ ਮਹਿ ਰੰਚਕ ਨਾਹਿਨ ਭੇਵ। ਸੰਗਤ ਜੀ, ਅਸੀਂ ਨਿੱਤਾਬੱਧ ਸਾਖੀਆਂ, ਹੱਡਬੀਤੀਆਂ ਸ਼ਹੀਦ ਸਿੰਘਾਂ ਦੀਆਂ ਸਾਂਝੀਆਂ ਕਰਦੇ ਹਾਂ। ਕਿਵੇਂ ਚੁਪਹਿਰਾ ਸਾਹਿਬ ਜਿਹੜੀਆਂ ਸੰਗਤਾਂ ਕੱਟਦੀਆਂ ਨੇ, ਹਾਜ਼ਰੀ ਭਰਦੀਆਂ ਨੇ, ਕਿਵੇਂ ਸ਼ਹੀਦ ਸਿੰਘ ਉਹਨਾਂ ਦੇ ਨਾਲ ਵਰਤਦੇ ਨੇ, ਉਹਨਾਂ ਦੇ ਦੁੱਖ ਦੂਰ ਕਰਦੇ ਨੇ, ਰੋਗ ਦੁੱਖ ਕਰਦੇ ਨੇ, ਉਹਨਾਂ ਨੂੰ ਖੁਸ਼ੀਆਂ ਨਾਲ ਨਿਵਾਜਦੇ ਨੇ। ਸਾਧ ਸੰਗਤ ਜੀ, ਇੱਕ ਉਦਾਹਰਨ ਨਹੀਂ, ਹਜ਼ਾਰਾਂ ਉਦਾਹਰਨਾਂ ਨੇ। ਹਜ਼ਾਰਾਂ ਅੱਜ ਜੀਵ ਐਸੇ ਜਿਉਂਦੇ ਨੇ ਜਿਹੜੀਆਂ ਆਪਣੀਆਂ ਉਦਾਹਰਨਾਂ ਆਪਣੇ ਮੂੰਹੋਂ ਬੋਲ ਕੇ ਦੱਸਦੇ ਨੇ ਕਿ ਸਾਡੇ ਨਾਲ ਵੀ ਸ਼ਹੀਦ ਸਿੰਘ ਵਰਤੇ ਨੇ। ਤੇ ਸਾਧ ਸੰਗਤ ਜੀ, ਐਸੇ ਲੋਕਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ ਜਿਹੜੇ ਸ਼ਹੀਦਾਂ ਦੇ ਖਿਲਾਫ ਕੂੜ ਪ੍ਰਚਾਰ ਕਰਨ ਦਾ ਯਤਨ ਕਰ ਰਹੇ ਨੇ, ਕਿਉਂਕਿ ਸਾਧ ਸੰਗਤ ਜੀ, ਹੈ ਨੇ ਗੁਰੂ ਨਾਨਕ ਸਾਹਿਬ ਦੇ ਸਮੇਂ ਤੇ ਵੀ ਗੁਰੂ ਨਾਨਕ ਸਾਹਿਬ ਨੂੰ ਕੁਰਾਹੀਆ, ਡੂਮ, ਪਤਾ ਨਹੀਂ ਕੀ ਕੁਛ ਕਹਿ ਕੇ ਉਹਨਾਂ ਦੇ ਪੱਥਰ ਤੱਕ ਮਾਰੇ ਗਏ। ਤੇ ਸਾਧ ਸੰਗਤ ਜੀ, ਦੁਨੀਆ ਕਦੀ ਖੁਸ਼ ਨਹੀਂ ਹੁੰਦੀ। ਸੋ ਸ਼ਹੀਦ ਸਿੰਘ ਜਿਹੜੇ ਨੇ ਫਿਰ ਵੀ ਉਹਨਾਂ ਦਾ ਭਲਾ ਕਰਦੇ ਨੇ, ਕਿਸੇ ਦਾ ਮਾੜਾ ਨਹੀਂ ਕਰਦੇ ਸ਼ਹੀਦ ਸਿੰਘ। ਸਾਧ ਸੰਗਤ ਜੀ, ਜਿਹੜੀ ਹੱਡ ਬੀਤੀ ਅਸੀਂ ਅੱਜ ਸਾਂਝੀ ਕਰਨੀ ਹੈ, ਉਹ ਹੱਡ ਬੀਤੀ ਜਦੋਂ ਤੁਸੀਂ ਸੁਣੋਗੇ ਤੁਹਾਨੂੰ ਇਹ ਅਸਲ ਮਾਇਨੇ ਪਤਾ ਲੱਗ ਜਾਣਗੇ ਕਿ ਸ਼ਰਧਾ ਹੁੰਦੀ ਕੀ ਹੈ ਤੇ ਸ਼ਰਧਾ ਹੋਣੀ ਕਿੱਦਾਂ ਦੀ ਚਾਹੀਦੀ ਹੈ। ਤੁਹਾਨੂੰ ਪਤਾ ਲੱਗ ਜਾਏਗਾ ਕਿ ਐਸੀ ਕਿਹੜੀ ਚੀਜ਼ ਸੀ ਉਹਨਾਂ ਦੇ ਵਿੱਚ ਜੋ ਉਹਨਾਂ ਦੀ ਆਸ ਮੁਰਾਦ ਪੂਰੀ ਹੋਈ। ਤੇ ਸਾਡੇ ਵਿੱਚ ਕੀ ਕਮੀ ਹੈ ਕਿ ਅਸੀਂ ਬੜੀਆਂ ਅਰਦਾਸਾਂ ਕਰਦੇ ਹਾਂ, ਅਰਜ਼ੋਈਆਂ ਕਰਦੇ ਹਾਂ, ਪਰ ਸਾਡੀਆਂ ਅਰਦਾਸਾਂ ਅਰਜ਼ੋਈਆਂ ਕਿਉਂ ਨਹੀਂ ਸੁਣੀਆਂ ਜਾਂਦੀਆਂ? ਕਿੱਥੇ ਕਮੀ ਰਹਿ ਜਾਂਦੀ ਹੈ ਤੇ ਸਾਡੀ ਸ਼ਰਧਾ ਦੇ ਵਿੱਚ ਕੀ ਕਮੀ ਹੈ? ਇਹ ਸਾਖੀਆਂ ਸੁਣਾਉਣ ਦਾ ਮਕਸਦ ਹੀ ਇਹ ਹੈ ਕਿ ਸਾਡੀ ਸ਼ਰਧਾ ਜਿਹੜੀ ਹੈ ਪਰਪੱਕ ਹੋਵੇ ਤੇ ਸਾਨੂੰ ਅਰਦਾਸ ਕਰਨ ਦੀ ਜਾਚ ਆ ਜਾਵੇ, ਸਾਨੂੰ ਮੰਗਣ ਦੀ ਜਾਚ ਆ ਜਾਵੇ, ਕਿਉਂਕਿ ਉਹ ਦਾਤਾ ਏ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਸਾਰਿਆਂ ਨੂੰ ਦੇਣ ਵਾਲਾ ਏ। ਅਸੀਂ ਲੈਂਦੇ ਲੈਂਦੇ ਥੱਕ ਜਾਂਦੇ ਹਾਂ, ਉਹ ਥੱਕਦਾ ਨਹੀਂ ਦਿੰਦਿਆਂ। ਬੇਸ਼ੱਕ ਸਾਨੂੰ ਮੰਗਣਾ ਨਹੀਂ ਆਉਂਦਾ, ਜਿਸ ਦਿਨ ਸਾਨੂੰ ਮੰਗਣਾ ਆ ਗਿਆ ਤੇ ਫਿਰ ਗੱਲ ਪਤਾ ਲੱਗ ਜਾਏਗੀ ਕਿ ਕਿਵੇਂ ਮੰਗਣਾ ਹੈ, ਫਿਰ ਅਸੀਂ ਦੁਨੀਆ ਨੂੰ ਰੌਲਾ ਪਾ ਕੇ ਦੱਸਾਂਗੇ। ਅਸਲ ਗੱਲ ਇਹ ਹੈ ਕਿ ਸਾਨੂੰ ਮੰਗਣਾ ਨਹੀਂ ਆਉਂਦਾ ਸਾਧ ਸੰਗਤ, ਉਹ ਤੇ ਦੇਣ ਨੂੰ ਤਿਆਰ ਬੈਠਾ ਹੈ। ਤੇ ਸਾਧ ਸੰਗਤ, ਅੱਜ ਜਿਹੜੀ ਅਸੀਂ ਸਾਖੀ ਸਾਂਝੀ ਕਰਨ ਲੱਗੇ ਹਾਂ, ਸਾਧ ਸੰਗਤ, ਇੱਕ ਸੰਗਤ ਜੀ, ਇੱਕ ਗੁਰਸਿੱਖ ਵੀਰ ਆਪਣੀ ਹੱਡ ਬੀਤੀ ਸੁਣਾਉਂਦਾ ਏ। ਉਹ ਵੀਰ ਦੱਸਦਾ ਏ ਕਿ ਬਚਪਨ ਦੇ ਵਿੱਚ ਹੀ ਮੇਰੇ ਪਿਤਾ ਜੀ ਦੀ ਡੈਥ ਹੋ ਜਾਂਦੀ ਹੈ। ਪਿਤਾ ਜੀ ਦੀ ਮੌਤ ਤੋਂ ਬਾਅਦ, ਉਹਨਾਂ ਦੇ ਗੁਜ਼ਰ ਜਾਣ ਤੋਂ ਬਾਅਦ ਸਾਡਾ ਪਾਲਣ ਪੋਸ਼ਣ ਸਾਡੀ ਮਾਤਾ ਦੁਆਰਾ ਕੀਤਾ ਗਿਆ।
ਤੇ ਮਾਤਾ ਨੇ ਬੜਾ ਵਧੀਆ ਸਾਡਾ ਪਾਲਣ ਪੋਸ਼ਣ ਕੀਤਾ, ਪਰ ਪਰਮਾਤਮਾ ਦੀ ਕੋਈ ਖੇਡ ਐਸੀ ਬਣਦੀ ਹੈ ਕਿ ਮਾਤਾ ਜਿਹੜੀ ਹੈ ਉਹਦੇ ਦਿਮਾਗੀ ਸੰਤੁਲਨ ਵਿਗੜ ਜਾਂਦਾ ਹੈ ਤੇ ਉਹ ਵੀ ਥੋੜ੍ਹਾ ਅਬਨੋਰਮਲ ਹੋ ਜਾਂਦੀ ਹੈ ਕਿ ਉਹ ਵੀ ਸਾਨੂੰ ਉਹਦਾ ਧਿਆਨ ਰੱਖਣਾ ਪੈਂਦਾ ਹੈ। ਹੁਣ ਕਹਿੰਦਾ ਕਿ ਸਾਡੀ ਉਮਰ ਉਦੋਂ ਮਸਾਂ 18-19 ਸਾਲ ਦੀ ਹੋਣੀ ਮੇਰੀ ਤੇ ਮੇਰੀ ਭੈਣ ਦੀ ਜਿਹੜੀ ਉਮਰ ਹੈ 15 ਕੁ ਸਾਲ ਦੀ ਹੋਣੀ ਆ। ਅਸੀਂ ਬੜਾ ਔਖਾ ਫਿਰ ਗੁਜ਼ਾਰਾ ਕਰਨਾ ਤੇ ਮਾਤਾ ਦਾ ਆਪਣੀ ਦਾ ਬੜਾ ਔਖਾ ਧਿਆਨ ਰੱਖਿਆ, ਦਵਾਈਆਂ ਦਾਰੂ ਲੈਣਾ ਵੀ ਔਖਾ ਹੋ ਗਿਆ ਕਿਉਂਕਿ ਸਾਨੂੰ ਸਾਡੇ ਜੋ ਬਣਦਾ ਸੀ ਸਾਡੇ ਪਿਤਾ ਜੀ ਦਾ ਹੱਕ ਉਹ ਨਹੀਂ ਮਿਲਿਆ ਪਰਿਵਾਰ ਵੱਲੋਂ। ਤੇ ਸਾਡੇ ਜਿਹੜੇ ਤਾਏ ਚਾਚੇ ਸੀ ਉਹਨਾਂ ਨੇ ਸਾਰੀ ਜਾਇਦਾਦ ਸਾਂਭ ਲਈ, ਨਾ ਸਾਨੂੰ ਜ਼ਮੀਨ ਮਿਲੀ ਤੇ ਅਸੀਂ ਕਿਰਾਏ ਦੇ ਕਮਰੇ ਦੇ ਵਿੱਚ ਰਹਿੰਦੇ ਹਾਂ। ਤੇ ਕਹਿੰਦਾ ਕਿ ਬੜਾ ਔਖਾ ਗੁਜ਼ਾਰਾ ਕੀਤਾ ਅਸੀਂ। ਕਹਿੰਦਾ ਕਿ ਮੈਂ ਦਿਹਾੜੀ ਲਾਉਣ ਜਾਣਾ, ਮੇਰੀ ਪੜ੍ਹਾਈ ਛੁੱਟ ਗਈ, ਭੈਣ ਮੇਰੀ ਦੀ ਪੜ੍ਹਾਈ ਛੁੱਟ ਗਈ ਤੇ ਮੈਂ ਦਿਹਾੜੀਆਂ ਕਰਨੀਆਂ ਤੇ ਫਿਰ ਮੰਮੀ ਵਾਸਤੇ ਆਪਣੀ ਵਾਸਤੇ ਦਵਾਈ ਲੈ ਕੇ ਆਉਣੀ ਤੇ ਬੜਾ ਔਖਾ ਗੁਜ਼ਾਰਾ ਚੱਲਦਾ। ਪਰ ਕਹਿੰਦਾ ਕਿ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਰਹੇ ਕਿ ਮਾਤਾ ਆਪਣੀ ਨੂੰ ਠੀਕ ਕਰੀਏ। ਕਹਿੰਦੇ ਕਿ ਅਸੀਂ ਦਵਾਈਆਂ ਵਧੀਆ ਤੋਂ ਵਧੀਆ ਡਾਕਟਰ ਕੋਲ ਦਿਖਾ ਕੇ ਦਵਾਈਆਂ ਲਈਆਂ ਤੇ ਮਾਤਾ ਨੂੰ ਫਰਕ ਪਿਆ, ਮਾਤਾ ਸਾਡੀ ਠੀਕ ਹੋ ਗਈ, ਪਰ ਉਹ ਕੰਮ ਕਰਨ ਜੋਗੀ ਨਹੀਂ ਰਹੀ। ਅਸੀਂ ਮਾਤਾ ਨੂੰ ਕਿਹਾ ਕਿ ਮਾਤਾ ਹੁਣ ਤੂੰ ਬਹਿ ਕੇ ਖਾ, ਅਸੀਂ ਕੰਮ ਕਰਾਂਗੇ। ਤੇ ਸਾਧ ਸੰਗਤ ਉਹ ਵੀਰ ਦੱਸਦਾ ਕਿ ਮਾਤਾ ਠੀਕ ਹੈ, ਸਾਨੂੰ ਇੰਨੀ ਖੁਸ਼ੀ ਸੀ ਕਿ ਮਾਤਾ ਠੀਕ ਹੋ ਗਈ ਹੈ ਕਿ ਅਸੀਂ ਦੋਨੋਂ ਭੈਣ ਭਰਾ ਫਿਰ ਅਸੀਂ ਸੋਚਿਆ ਕਿ ਅਸੀਂ ਕੋਈ ਨਾ ਕੋਈ ਬਿਜ਼ਨਸ ਸਟਾਰਟ ਕਰਨ ਦਾ ਸੋਚਿਆ ਵੀ ਕਿਤੋਂ ਨਾ ਕਿਤੋਂ ਸਾਨੂੰ ਪੈਸੇ ਮਿਲ ਜਾਣ, ਵੀ ਅਸੀਂ ਆਪਣੇ ਤਾਏ ਕੋਲ ਵੀ ਜਾਂਦੇ ਹਾਂ, ਜਿੱਥੇ ਦਾਦਾ ਜੀ ਰਹਿੰਦੇ ਸੀ, ਉਹਨਾਂ ਨੂੰ ਪੁੱਛਿਆ ਜਾ ਕੇ ਕਿ ਅਸੀਂ ਕੋਈ ਬਿਜ਼ਨਸ ਸਟਾਰਟ ਕਰਨਾ ਹੈ, ਚਲੋ ਤੁਸੀਂ ਜ਼ਮੀਨ ਨਹੀਂ ਦੇਣੀ ਨਾ ਦਿਓ, ਪਰ ਸਾਡੀ ਕੁਛ ਕੁ ਹੈਲਪ ਕਰ ਦਿਓ ਕਿ ਜਿਸ ਨਾਲ ਅਸੀਂ ਬਿਜ਼ਨਸ ਖੋਲ੍ਹ ਲਈਏ। ਕਹਿੰਦੇ ਕਿ ਉਹਨਾਂ ਨੇ ਸਾਫ਼ ਨਾ ਕਰ ਦਿੱਤੀ ਕਿ ਅਸੀਂ ਤੁਹਾਡੇ ਕੋਲ ਤੁਹਾਡੇ ਵਾਸਤੇ ਕੋਈ ਪੈਸਾ ਨਹੀਂ, ਵੀ ਤੁਹਾਨੂੰ ਜੋ ਅਸੀਂ ਦੇਣਾ ਸੀ ਦੇ ਦਿੱਤਾ, ਹੁਣ ਤੁਹਾਨੂੰ ਕੁਛ ਨਹੀਂ ਦੇ ਸਕਦੇ ਅਸੀਂ। ਤੇ ਕਹਿੰਦੇ ਉਹਨਾਂ ਨੇ ਸਾਨੂੰ ਪੂਰਾ ਕੋਰਾ ਜਵਾਬ ਦੇ ਦਿੱਤਾ। ਪਰ ਕਹਿੰਦੇ ਕਿ ਅਸੀਂ ਫਿਰ ਵੀ ਉੱਥੋਂ ਸਾਨੂੰ ਵੈਸੇ ਤੇ ਕਹਿੰਦੇ ਕਿ ਸਾਨੂੰ ਪਤਾ ਹੀ ਸੀ ਕਿ ਉੱਧਰੋਂ ਨਾ ਹੋਣੀ, ਫਿਰ ਵੀ ਅਸੀਂ ਇੱਕ ਮਨ ਦੀ ਤਸੱਲੀ ਵਾਸਤੇ ਗਏ ਸੀ। ਕਹਿੰਦਾ ਕਿ ਅਸੀਂ ਫਿਰ ਵਾਪਸ ਆਉਂਦੇ ਹਾਂ ਤੇ ਸੋਚਦੇ ਆਉਂਦੇ ਹਾਂ ਕਿ ਕੀ ਕਰੀਏ, ਵੀ ਕਿੱਥੋਂ ਪੈਸੇ ਲਈਏ ਕਿ ਜਿਸ ਨਾਲ ਅਸੀਂ ਬਿਜ਼ਨਸ ਖੋਲ੍ਹ ਸਕੀਏ। ਫਿਰ ਕਹਿੰਦੇ ਕਿ ਇੱਕ ਮੇਰਾ ਦੋਸਤ ਸੀ ਤੇ ਉਹ ਬੈਂਕ ਦੇ ਵਿੱਚ ਲੱਗਾ ਸੀ, ਉਹ ਮੈਨੂੰ ਕਹਿੰਦਾ ਕਿ ਬਿਜ਼ਨਸ ਲੋਨ ਵਾਸਤੇ ਤੁਸੀਂ ਅਪਲਾਈ ਕਰ ਦਿਓ ਤੇ ਤੁਹਾਨੂੰ ਸ਼ੋਪ ਵਾਸਤੇ ਸ਼ਾਇਦ ਥੋੜ੍ਹਾ ਬਹੁਤ ਪੈਸਾ ਮਿਲ ਜਾਵੇ। ਤੇ ਉਹ ਵੀਰ ਨੇ ਕਹਿੰਦਾ ਕਿ ਉਹ ਮੇਰੇ ਦੋਸਤ ਨੇ ਮੇਰਾ ਜਿਹੜਾ ਸੀ ਲੋਨ ਅਪਲਾਈ ਕਰਵਾ ਦਿੱਤਾ ਬਿਜ਼ਨਸ ਲੋਨ, ਤੇ ਸਾਨੂੰ ਇੰਨੇ ਕੁ ਪੈਸੇ ਮਿਲ ਗਏ ਕਿ ਅਸੀਂ ਇੱਕ ਦੁਕਾਨ ਲੈ ਲਈ ਤੇ ਦੁਕਾਨ ਦੇ ਵਿੱਚ ਸਮਾਨ ਪਾਉਣ ਜੋਗੇ ਸਾਨੂੰ ਪੈਸੇ ਮਿਲ ਗਏ। ਅਸੀਂ ਕਹਿੰਦੇ ਕਿ ਕੱਪੜੇ ਦੀ ਦੁਕਾਨ ਖੋਲ੍ਹੀ ਤੇ ਮੈਂ ਤੇ ਮੇਰੀ ਭੈਣ ਉੱਥੇ ਕੱਪੜੇ ਦੀ ਦੁਕਾਨ ਤੇ ਬੈਠਦੇ ਤੇ ਸਾਡਾ ਵਧੀਆ ਗੁਜ਼ਾਰਾ ਚੱਲਣ ਲੱਗ ਗਿਆ ਵੀ ਚਲੋ ਹੌਲੀ ਹੌਲੀ ਕਿਸ਼ਤਾਂ ਲੱਥਦੀਆਂ ਜਾਣਗੀਆਂ ਲੋਨ ਦੀਆਂ ਤੇ ਅਸੀਂ ਵਧੀਆ ਗੁਜ਼ਾਰਾ ਕਰ ਲਵਾਂਗੇ। ਕਹਿੰਦੇ ਕਿ ਅਸੀਂ ਦੋਨਾਂ ਭੈਣ ਭਰਾਵਾਂ ਨੇ ਸਵੇਰੇ ਜਾਣਾ, ਸ਼ਾਮ ਨੂੰ ਘਰ ਆਉਣਾ ਤੇ ਕਈ ਵਾਰੀ ਭੈਣ ਨੂੰ ਮੈਂ ਕਹਿਣਾ ਵੀ ਤੂੰ ਆਪਣੀ ਮਾਤਾ ਦਾ ਧਿਆਨ ਰੱਖ ਕਿ ਮੈਂ ਇਕੱਲਾ ਜਾਂਦਾ ਹੈ। ਕਹਿੰਦੇ ਇਸ ਤਰੀਕੇ ਨਾਲ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡਾ ਵਧੀਆ ਗੁਜ਼ਾਰਾ ਚੱਲਣ ਲੱਗ ਗਿਆ।
ਪਰ ਕਹਿੰਦੇ ਕਿ ਜਿਵੇਂ ਕਿਸਮਤ ਦੇ ਵਿੱਚ ਲਿਖਿਆ ਹੋਵੇ ਕਿ ਕੋਈ ਨਾ ਕੋਈ ਕਰਮ ਮਾੜਾ ਅੱਗੇ ਆ ਜਾਵੇ ਤੇ ਸਾਡਾ ਜਿਹੜੀ ਦੁਕਾਨ ਸੀ, ਉਹ ਦੁਕਾਨ ਦੇ ਵਿੱਚ ਅੱਗ ਲੱਗ ਜਾਂਦੀ ਹੈ। ਹੁਣ ਕਹਿੰਦਾ ਕਿ ਅਜੇ ਤੱਕ ਸਾਨੂੰ ਇਹ ਕਾਰਨ ਨਹੀਂ ਪਤਾ ਅੱਗ ਕਿਵੇਂ ਲੱਗੀ, ਕਿਉਂ ਲੱਗੀ, ਕਿਹਨੇ ਲਾਈ, ਨਹੀਂ ਪਤਾ। ਕਿਉਂਕਿ ਕਹਿੰਦਾ CCTV ਕੈਮਰੇ ਨਹੀਂ ਸੀ ਦੁਕਾਨ ਦੇ ਵਿੱਚ ਤੇ ਜੇ ਬੜਾ ਨੁਕਸਾਨ ਹੋਇਆ, ਲਗਭਗ ਸਾਰੇ ਕੱਪੜੇ ਕਹਿੰਦਾ ਕਿ ਸੜ ਕੇ ਸੁਆਹ ਹੋ ਗਏ। ਫਿਰ ਕਹਿੰਦਾ ਕਿ ਮਨ ਬੜਾ ਉਦਾਸ ਹੋਇਆ ਵੀ ਹੁਣ ਕਰਜ਼ਾ ਵੀ ਚੁੱਕ ਲਿਆ, ਵੀ ਕਿੱਦਾਂ ਲਾਹਵਾਂਗੇ, ਕੀ ਕਰਾਂਗੇ। ਕਹਿੰਦਾ ਕਿ ਬੜਾ ਮਨ ਉਦਾਸ, ਕਹਿੰਦਾ ਕਿ ਮੈਂ ਗੁਰਦੁਆਰਾ ਸਾਹਿਬ ਜਾਂਦਾ ਆ, ਗੁਰੂ ਮਹਾਰਾਜ ਦੇ ਨਤਮਸਤਕ ਹੁੰਦਾ ਆ ਵੀ ਮਹਾਰਾਜ ਵੀ ਤੁਹਾਡਾ ਆਸਰਾ ਏ, ਵੀ ਕੀ ਕਰੀਏ ਹੁਣ ਸਮਝ ਨਹੀਂ ਆਉਂਦੀ, ਵੀ ਤੁਸੀਂ ਇਹ ਜੋ ਵੀ ਸਮਾਂ ਆਇਆ ਹੈ, ਕਿਰਪਾ ਕਰੋ ਮੇਰੇ ਤੇ ਕਿ ਆਪਾਂ ਇਹਦਾ ਸਾਹਮਣਾ ਕਰ ਸਕੀਏ, ਇਹਦੇ ਤੋਂ ਲੰਘ ਸਕੀਏ। ਵੀ ਕਿਤੇ ਏਦਾਂ ਕਹਿੰਦਾ ਅਰਦਾਸ ਕਰਨੀ ਤੇ ਮੈਂ ਘਰ ਆ ਗਿਆ। ਆਣ ਕੇ ਘਰ ਸੋਚਦੇ ਆ ਬੈਠ ਕੇ, ਮਾਤਾ ਨੂੰ ਅਸੀਂ ਨਹੀਂ ਦੱਸਿਆ। ਅਗਲੇ ਦਿਨ ਸਵੇਰ ਹੁੰਦੀ ਹੈ, ਮਾਤਾ ਪੁੱਛਦੀ ਹੈ ਕਿ ਬੇਟਾ ਕੰਮ ਤੇ ਨਹੀਂ ਜਾਣਾ? ਕਹਿੰਦੇ ਅਸੀਂ ਮਾਤਾ ਨੂੰ ਕੋਈ ਜਵਾਬ ਨਹੀਂ ਦਿੰਦੇ ਕਿ ਮਾਤਾ ਨੂੰ ਕੀ ਦੱਸੀਏ। ਕਹਿੰਦਾ ਕਿ ਮਾਤਾ ਨੂੰ ਕਹਿਤਾ ਕਿ ਅੱਜ ਦੁਕਾਨ ਬੰਦ ਹੈ, ਵੀ ਅੱਜ ਬਾਜ਼ਾਰ ਸਾਰੀਆਂ ਦੁਕਾਨਾਂ ਬੰਦ ਰਹਿਣੀਆਂ ਨੇ। ਮਾਤਾ ਪੁੱਛਦੀ ਹੈ, ਬੇਟਾ ਕੀ ਅੱਜ ਕੋਈ ਤਿਉਹਾਰ ਹੈ, ਦੁਕਾਨ ਕਾਹਤੋਂ ਬੰਦ ਰਹਿਣੀ ਹੈ? ਕਹਿੰਦਾ ਅਸੀਂ ਮਾਤਾ ਨੂੰ ਕਿਹਾ ਕਿ ਅੱਜ ਪਤਾ ਨਹੀਂ ਸਟ੍ਰਾਈਕ ਹੈ, ਕੋਈ ਧਰਨਾ ਧੁਰਨਾ ਲੱਗਣਾ ਤਾਂ ਦੁਕਾਨਾਂ ਬੰਦ ਆ। ਕਹਿੰਦਾ ਮਾਤਾ ਨੂੰ ਆਪਾਂ ਤਾਂ ਨਹੀਂ ਦੱਸਦੇ ਕਿ ਮਾਤਾ ਫਿਰ ਟੈਨਸ਼ਨ ਨਾ ਲੈ ਲਵੇ ਤੇ ਦਿਮਾਗ ਦੀ ਤੇ ਅੱਗੇ ਮਾਤਾ ਦਵਾਈ ਖਾਂਦੀ ਹੈ। ਫਿਰ ਕਹਿੰਦੇ ਕਿ ਅਸੀਂ ਸੋਚਦੇ ਹਾਂ ਵੀ ਕੀ ਕਰੀਏ ਹੁਣ, ਵੀ ਐਡਾ ਨੁਕਸਾਨ ਵੀ ਹੋ ਗਿਆ, ਵੀ ਕਿਸ਼ਤ ਵੀ ਲਾਗੇ ਆ ਰਹੀ ਹੈ, ਕਿੱਦਾਂ ਲੋਨ ਦੀ ਲਾਹੁਣੀ ਆ, ਵੀ ਅਸੀਂ ਤਾਂ ਇੰਨਾ ਕਰਜ਼ਾ ਵੀ ਚੁੱਕ ਲਿਆ, ਦੁਕਾਨ ਵੀ ਸਾਡੀ ਜਾਂਦੀ ਰਹੀ, ਸਾਰਾ ਸਮਾਨ ਸੜ ਗਿਆ। ਕਹਿੰਦਾ ਕਿ ਅਸੀਂ ਫਿਰ ਅਰਦਾਸ ਕਰਦੇ ਹਾਂ ਦੋਵੇਂ ਭੈਣ ਭਰਾ ਕਿ ਸਾਨੂੰ ਕੋਈ ਰਾਹ ਦਿਖਾਓ, ਕੋਈ ਰਾਹ ਦਿਖਾਓ, ਕੋਈ ਇੱਦਾਂ ਦਾ ਰੱਬ ਦਾ ਪਿਆਰਾ ਮੇਲੋ ਜਾਂ ਕੋਈ ਐਸਾ ਮਹਾਰਾਜ ਜੀ ਕੋਈ ਚਮਤਕਾਰ ਕਰੋ ਕਿ ਸਾਡਾ ਸਭ ਕੁਝ ਠੀਕ ਹੋ ਜਾਵੇ, ਸਾਡਾ ਕਾਰੋਬਾਰ ਚੱਲ ਪਵੇ ਇੱਕ ਵਾਰ, ਤੇ ਮਹਾਰਾਜ ਅਸੀਂ ਦਸਵੰਧ ਕੱਢਾਂਗੇ ਹਰ ਸਮੇਂ। ਤੇ ਹਮੇਸ਼ਾ ਬਾਣੀ ਪੜ੍ਹਿਆ ਕਰਾਂਗੇ, 24 ਘੰਟੇ ਸਾਡੀ ਉੱਥੇ ਦੁਕਾਨ ਤੇ ਬਾਣੀ ਵੀ ਲਾ ਕੇ ਰੱਖਾਂਗੇ, ਪਰ ਸਾਨੂੰ ਕੋਈ ਰਾਹ ਦਿਖਾਓ ਕਿ ਕਿਹੜੇ ਕਾਰਜ ਕਰੀਏ ਜਿਹੜਾ ਸਾਡਾ ਸਫਲ ਹੋਵੇ। ਕਿਉਂਕਿ ਸਾਧ ਸੰਗਤ ਜੀ, ਉਹ ਵੀਰ ਜਿਸ ਕਾਰਜ ਨੂੰ ਹੱਥ ਪਾਉਂਦਾ ਸੀ, ਉਹ ਕਾਰਜ 'ਚ ਉਹਨੂੰ ਸਫਲਤਾ ਨਹੀਂ ਸੀ ਮਿਲਦੀ, ਹਮੇਸ਼ਾ ਫੇਲ ਹੋ ਜਾਂਦਾ ਸੀ। ਤੇ ਉਹ ਵੀਰ ਕਹਿੰਦਾ ਕਿ ਇੱਦਾਂ ਅਸੀਂ ਅਰਦਾਸ ਕਰਦੇ ਹਾਂ, ਕੋਈ ਰਾਹ ਦਿਖਾਓ, ਕੋਈ ਇੱਦਾਂ ਦਾ ਰੱਬ ਦਾ ਪਿਆਰਾ ਮੇਲੋ ਜਾਂ ਕੋਈ ਐਸਾ ਮਹਾਰਾਜ ਜੀ ਕੋਈ ਚਮਤਕਾਰ ਕਰੋ ਕਿ ਸਾਡਾ ਸਭ ਕੁਝ ਠੀਕ ਹੋ ਜਾਵੇ, ਸਾਡਾ ਕਾਰੋਬਾਰ ਚੱਲ ਪਵੇ ਇੱਕ ਵਾਰ, ਤੇ ਮਹਾਰਾਜ ਅਸੀਂ ਦਸਵੰਧ ਕੱਢਾਂਗੇ ਹਰ ਸਮੇਂ। ਤੇ ਹਮੇਸ਼ਾ ਬਾਣੀ ਪੜ੍ਹਿਆ ਕਰਾਂਗੇ, 24 ਘੰਟੇ ਸਾਡੀ ਉੱਥੇ ਦੁਕਾਨ ਤੇ ਬਾਣੀ ਵੀ ਲਾ ਕੇ ਰੱਖਾਂਗੇ, ਪਰ ਸਾਨੂੰ ਕੋਈ ਰਾਹ ਦਿਖਾਓ ਕਿ ਕਿਹੜੇ ਕਾਰਜ ਕਰੀਏ ਜਿਹੜਾ ਸਾਡਾ ਸਫਲ ਹੋਵੇ। ਕਿਉਂਕਿ ਸਾਧ ਸੰਗਤ ਜੀ, ਉਹ ਵੀਰ ਜਿਸ ਕਾਰਜ ਨੂੰ ਹੱਥ ਪਾਉਂਦਾ ਸੀ, ਉਹ ਕਾਰਜ 'ਚ ਉਹਨੂੰ ਸਫਲਤਾ ਨਹੀਂ ਸੀ ਮਿਲਦੀ, ਹਮੇਸ਼ਾ ਫੇਲ ਹੋ ਜਾਂਦਾ ਸੀ। ਤੇ ਉਹ ਵੀਰ ਕਹਿੰਦਾ ਕਿ ਇੱਦਾਂ ਅਸੀਂ ਅਰਦਾਸ ਕਰਦੇ ਹਾਂ ਵੀ ਗੁਰਮੁਖ ਪਿਆਰਾ ਮਿਲੋ। ਤੇ ਵੀਰ ਕਹਿੰਦਾ ਕਿ ਮੈਂ ਗੁਰਦੁਆਰਾ ਸਾਹਿਬ ਜਦੋਂ ਮੱਥਾ ਟੇਕ ਕੇ ਵਾਪਸ ਆ ਰਿਹਾ ਹੁੰਦਾ ਅਗਲੇ ਦਿਨ, ਤੇ ਬਾਹਰ ਆਉਣਾ ਹੈ ਤੇ ਬਾਹਰ ਮੈਨੂੰ ਕੋਈ ਗੁਰਮੁਖ ਪਿਆਰਾ ਮਿਲਦਾ ਆ, ਬਜ਼ੁਰਗ ਮਿਲਦਾ ਹੈ, ਤੇ ਬਜ਼ੁਰਗ ਮੈਨੂੰ ਹਾਲ ਚਾਲ ਪੁੱਛਣ ਲੱਗ ਜਾਂਦਾ ਹੈ ਵੀ ਕਹਿੰਦਾ ਕਿ ਮੈਨੂੰ ਬੜਾ ਵਧੀਆ ਲੱਗਾ ਤੁਹਾਡਾ ਸਰੂਪ ਦੇਖ ਕੇ, ਵੀ ਅੱਜ ਕੱਲ੍ਹ ਮੁੰਡੇ ਜਿਹੜੇ ਨੇ ਕੇਸ ਕਤਲ ਕਰਾ ਦਿੰਦੇ ਨੇ, ਤੁਹਾਡਾ ਸਰੂਪ ਮੈਨੂੰ ਬੜਾ ਵਧੀਆ ਲੱਗਾ।
ਤੇ ਕਹਿੰਦੇ ਕਿ ਮੈਨੂੰ ਪੁੱਛਣ ਲੱਗ ਜਾਂਦੇ ਨੇ ਵੀ ਭਾਈ ਗੁਰਮੁਖਾ, ਤੂੰ ਕੀ ਕਰਦਾ ਹੈ, ਕੀ ਕੰਮ ਕਾਰ ਕਰਦਾ ਹੈ? ਕਹਿੰਦਾ ਕਿ ਮੈਂ ਕਿਹਾ ਕਿ ਇਦਾਂ ਵੀ ਮੈਂ ਦੁਕਾਨ ਸੀ ਮੇਰੀ, ਪਰ ਕਿਸੇ ਕਾਰਨ ਕਰਕੇ ਅੱਗ ਲੱਗ ਗਈ ਤੇ ਸਾਰਾ ਨੁਕਸਾਨ ਬੜਾ ਹੋ ਗਿਆ। ਕਹਿੰਦੇ ਕਿ ਮੈਂ ਆਪਣੀ ਸਾਰੀ ਵਾਰਤਾ ਉਹਨਾਂ ਨੂੰ ਸੁਣਾਈ। ਕਹਿੰਦੇ ਕਿ ਉਹ ਕਹਿੰਦੇ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਂਦਾ ਆ ਕਿ ਮੈਨੂੰ ਜੋ ਵੀ ਮਿਲਿਆ, ਕਿ ਮੈਂ ਇੱਕ ਆਟੋ ਰਿਕਸ਼ਾ ਚਲਾਉਂਦਾ ਸੀ ਤੇ ਅੱਜ ਮੇਰੇ ਕੋਲ ਆਪਣੇ ਆਟੋ ਨੇ ਕਿੰਨੇ 15-20 ਆਟੋ ਨੇ ਜਿਹੜੇ ਮੈਂ ਅੱਗੇ ਠੇਕੇ ਤੇ ਦਿੱਤੇ ਹੋਏ ਨੇ। ਕਹਿੰਦਾ ਕਿ ਮੈਨੂੰ ਜਿੰਨਾ ਕੁਝ ਮਿਲਿਆ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਮਿਲਿਆ, ਗੁਰੂ ਮਹਾਰਾਜ ਤੋਂ ਮਿਲਿਆ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਮਿਲਿਆ, ਵੀ ਤੂੰ ਇਹਨਾਂ ਦਾ ਦਰ ਨਾ ਛੱਡੀ, ਬਾਬਾ ਦੀਪ ਸਿੰਘ ਜੀ ਦਾ ਦਰ ਨਾ ਛੱਡੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਰ ਨਾ ਛੱਡੀ, ਬਾਣੀ ਪੜ੍ਹਿਆ ਕਰ। ਕਹਿੰਦਾ ਕਿ ਮੈਂ ਜਿੰਨੇ ਮੇਰੇ ਆਟੋ ਨੇ, ਭਾਵੇਂ ਉਹ ਹਿੰਦੂ ਨੇ ਚਲਾਉਣ ਵਾਲੇ, ਭਾਵੇਂ ਮੁਸਲਮਾਨ ਨੇ, ਭਾਵੇਂ ਸਿੱਖ ਨੇ, ਭਾਵੇਂ ਅੰਮ੍ਰਿਤਧਾਰੀ ਨੇ, ਭਾਵੇਂ ਕਲੀਨ ਸ਼ੇਵ ਨੇ, ਉਹਨਾਂ ਨੂੰ ਮੈਂ ਕਿਹਾ ਹੈ ਵੀ ਸਾਰੇ ਆਟੋਆਂ ਦੇ ਵਿੱਚ ਬਾਣੀ ਚੱਲਣੀ ਚਾਹੀਦੀ ਹੈ, ਕਦੀ ਗਾਣੇ ਨਹੀਂ ਲੱਗਣੇ ਚਾਹੀਦੇ। ਤੇ ਹਰੇਕ ਆਟੋ ਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਸਰੂਪ, ਗੁਰੂ ਗੋਬਿੰਦ ਸਿੰਘ ਜੀ ਦਾ ਸਰੂਪ ਹੈ। ਕਹਿੰਦਾ ਕਿ ਮੈਂ ਸਭ ਕੁਝ ਪ੍ਰਾਪਤ ਕੀਤਾ ਹੈ ਬਾਬਾ ਜੀ ਦੇ ਦਰ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ। ਕਹਿੰਦਾ ਕਿ ਤੂੰ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਚੁਪਹਿਰੇ ਸੁੱਖ ਲਾ। ਮੈਂ ਚੁਪਹਿਰੇ ਕੱਟੇ ਸੀ, ਮੈਨੂੰ ਬੜਾ ਕੁਝ ਮਿਲਿਆ। ਤੇ ਗੁਰਦੁਆਰਾ ਸਾਹਿਬ ਹਾਜ਼ਰੀ ਡੇਲੀ ਭਰੀਂ, ਬਾਣੀ ਪੜ੍ਹਨੀ ਨਾ ਛੱਡੀ, ਇਹ ਨਾ ਕਿ ਚੁਪਹਿਰੇ ਤੇ ਬਾਣੀ ਪੜ੍ਹ ਲਈ ਤੇ ਘਰ ਆ ਕੇ ਉਦਾਂ ਹੋ ਗਏ। ਕਹਿੰਦਾ ਉਹ ਵੀਰ ਕਹਿੰਦਾ ਕਿ ਇਸੇ ਤਰੀਕੇ ਨਾਲ ਕੀਤਾ, ਮੈਂ ਗੁਰਦੁਆਰਾ ਸਾਹਿਬ ਜਾਣਾ, ਬਾਣੀ ਪੜ੍ਹਨੀ ਤੇ ਚੁਪਹਿਰੇ ਸੁੱਖ ਲਏ। ਚੁਪਹਿਰੇ ਇੱਕ ਇੱਕ ਕਰਕੇ ਮੈਂ ਪੰਜ ਚੁਪਹਿਰੇ ਕੱਟੇ, ਛੇਵਾਂ ਜਿਹੜਾ ਸੀ ਉਹ ਸ਼ੁਕਰਾਨੇ ਦਾ ਕੱਟਿਆ ਮੈਂ। ਸ਼ੁਕਰਾਨੇ ਦਾ ਕੱਟਿਆ ਤੇ ਕਹਿੰਦਾ ਕੀ ਹੋਇਆ ਕਿ ਜਿਹੜਾ ਦੁਕਾਨ ਸੀ ਮੇਰੀ, ਤੇ ਉਹ ਦੁਕਾਨ ਤੇ ਕੋਈ ਇਦਾਂ ਦੀ ਪਾਲਿਸੀ ਸੀ, ਨਾਲ ਇੰਸ਼ੋਰੈਂਸ ਸੀ, ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੇਰਾ ਨੁਕਸਾਨ ਹੋ ਗਿਆ, ਮੇਰੇ ਕੋਲ ਕਿਸ਼ਤ ਨਹੀਂ ਦਿੱਤੀ ਜਾਣੀ। ਉਹ ਕਹਿੰਦੇ ਕਿ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ? ਇੱਕ ਪਾਲਿਸੀ ਸੀ, ਉਹਦੇ ਵਿੱਚ ਇੱਕ ਪ੍ਰੋਵੀਜ਼ਨ ਸੀ ਕਿ ਜੇ ਨੁਕਸਾਨ ਹੋ ਜਾਂਦਾ ਹੈ ਤੇ ਉਹਦਾ ਇੰਸ਼ੋਰੈਂਸ ਹੋਈ ਸੀ ਵੀ ਤੈਨੂੰ ਉਹਦਾ ਕਲੇਮ ਮਿਲ ਜਾਏਗਾ। ਕਹਿੰਦਾ ਵੀਰ ਕਹਿੰਦਾ ਕਿ ਉਹ ਮਹਾਰਾਜ ਦੀ ਖੇਡ ਬਣੀ ਤੇ ਉਹ ਕਲੇਮ ਮਿਲ ਗਿਆ ਮੈਨੂੰ ਵਾਪਸ, ਤੇ ਮੈਂ ਫਿਰ ਦੁਬਾਰਾ ਦੁਕਾਨ ਸ਼ੁਰੂ ਕੀਤੀ। ਤੇ ਹੁਣ ਕਹਿੰਦਾ ਦੁਕਾਨ ਵਧੀਆ ਚੱਲਦੀ ਚੱਲਦੀ ਇੰਨਾ ਵਧੀਆ ਮੁਨਾਫਾ ਹੋਇਆ ਕਿ ਮੈਂ ਆਪਣਾ ਲੋਨ ਵੀ ਉਤਾਰ ਲਿਆ ਤੇ ਦੋ ਦੁਕਾਨਾਂ ਹੋਰ ਨਾਲ ਖਰੀਦ ਲਈਆਂ। ਆਪਣੀਆਂ ਦੁਕਾਨਾਂ ਖਰੀਦੀਆਂ, ਪਹਿਲਾਂ ਕਿਰਾਏ ਤੇ ਸੀ, ਫਿਰ ਮੈਂ ਆਪਣੀਆਂ ਦੁਕਾਨਾਂ ਖਰੀਦੀਆਂ। ਤੇ ਹੁਣ ਕਹਿੰਦਾ ਸਾਡਾ ਬੜਾ ਵਧੀਆ ਬਿਜ਼ਨਸ ਚੱਲਦਾ ਆ, ਬੜਾ ਵਧੀਆ ਸਾਡੀਆਂ ਦੁਕਾਨਾਂ ਚੱਲ ਗਈਆਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ। 24 ਘੰਟੇ ਸਾਡੀਆਂ ਦੁਕਾਨਾਂ ਦੇ ਵਿੱਚ ਕਹਿੰਦਾ ਬਾਣੀ ਚੱਲਦੀ ਹੈ ਤੇ ਅਸੀਂ ਭੈਣ ਭਰਾ ਸਾਰਾ ਪਰਿਵਾਰ ਬੈਠ ਕੇ ਬਾਣੀ ਪੜ੍ਹਦੇ ਹਾਂ। ਗੁਰਦੁਆਰਾ ਸਾਹਿਬ ਜਾਈਦਾ ਏ ਤੇ ਹਰ ਐਤਵਾਰ ਕਹਿੰਦਾ ਕੋਸ਼ਿਸ਼ ਕਰੀਦੀ ਹੈ ਕਿ ਜਾ ਸਕੀਏ। ਤੇ ਕਹਿੰਦਾ ਜੇ ਨਾ ਜਾਇਆ ਜਾਵੇ ਤੇ ਫਿਰ ਕੋਸ਼ਿਸ਼ ਹੁੰਦੀ ਹੈ ਕਿ ਮਹੀਨੇ 'ਚ ਦੋ ਤਿੰਨ ਵਾਰ ਜ਼ਰੂਰ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਵੀ ਜਾਈਦਾ। ਸੋ ਇਦਾਂ ਸ਼ਹੀਦ ਸਿੰਘਾਂ ਨੇ ਉਸ ਵੀਰ ਤੇ ਕਿਰਪਾ ਕੀਤੀ, ਸਾਰਾ ਕਾਰੋਬਾਰ ਜਿਹੜਾ ਖਤਮ ਹੋਇਆ, ਕਿਵੇਂ ਬਾਬਾ ਦੀਪ ਸਿੰਘ ਜੀ ਨੇ, ਸ਼ਹੀਦ ਸਿੰਘਾਂ ਨੇ ਕਿਰਪਾ ਕਰਕੇ ਉਸ ਵੀਰ ਦਾ ਜਿਹੜਾ ਡੁੱਬਦਾ ਹੋਇਆ ਬਿਜ਼ਨਸ ਫਿਰ ਦੁਬਾਰਾ ਤੋਂ ਸ਼ੁਰੂ ਕੀਤਾ। ਜੀ ਇਦਾਂ ਸ਼ਹੀਦ ਸਿੰਘ ਕਿਰਪਾ ਕਰਦੇ ਨੇ, ਸ਼ਹੀਦ ਸਿੰਘਾਂ ਦੇ ਅੱਗੇ ਅਰਜ਼ੋਈ ਕਰਦੇ ਰਿਹਾ ਕਰੋ। ਸ਼ਹੀਦ ਸਿੰਘ ਅਰਜ਼ੋਈਆਂ ਨੂੰ ਜ਼ਰੂਰ ਕਬੂਲ ਕਰਦੇ ਨੇ, ਝੋਲੀਆਂ ਭਰਦੇ ਨੇ, ਖੁਸ਼ੀਆਂ ਨਾਲ ਨਿਵਾਜਦੇ ਨੇ। ਸੋ ਸਾਧ ਸੰਗਤ ਜੀ, ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ, ਗੱਜ ਕੇ ਫਤਿਹ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।